ਤੇ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦੇ ਹਾਂ ਵੀ ਸੜਕਾਂ ਕਿਸਾਨ ਨਹੀਂ ਬੰਦ ਕਰਦੇ, ਸੜਕਾਂ ਇੱਕ ਸਰਕਾਰ ਬੰਦ ਕਰਦੀ ਹੈ। ਤੇ ਸਰਕਾਰ ਵੱਲੋਂ ਚਾਹੇ ਜਿਹੜੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ ਵੀ ਅਸੀਂ ਤੁਹਾਡੇ ਪ- ਪਾਸਪੋਰਟ ਰੱਦ ਵੀ ਕਰਾਂਗੇ, ਅਸਲਾ ਲਾਇਸੈਂਸ ਵੀ ਰੱਦ ਕਰਾਂਗੇ, ਤੇ ਮੇਰੇ ਵੀਰ ਜਿਹੜੇ ਅੱਗੇ ਘੱਟ ਤੋਂ ਘੱਟ ਦੀ ਹਜ਼ਾਰ ਦੋ ਹਜ਼ਾਰ ਟਰੈਕਟਰ ਦੀ ਗਿਣਤੀ ਪੂਰੇ ਹਰਿਆਣੇ ਦੇ ਵਿੱਚ ਅੱਗੇ ਖੜੀ ਹੈ, ਸਾਨੂੰ ਵੇਟ ਕਰ ਰਹੇ ਨੇ ਵੀ ਜਦੋਂ ਅਸੀਂ ਪਹੁੰਚੇ। ਸਰ, ਕਿਸਾਨ ਨਹੀਂ ਇਹਨਾਂ ਤੋਂ ਡਰਦੇ ਇਹ ਜੇ, ਕਿਉਂਕਿ ਕਿਸਾਨੀ ਕਿੱਤਾ ਇੱਕ ਇਹ ਅਸੀਂ ਕੋਈ ਆਪਦੇ ਆਪਦੇ ਹੱਕਾਂ ਲਈ ਲੜਦੇ ਪਏ ਆ। ਅਸੀਂ ਕੋਈ ਉਹ ਮੰਗ ਨਹੀਂ ਮੰਨ ਰਹੇ ਵੀ ਜਿਹੜੀ ਸਰਕਾਰ ਨੂੰ ਦੇਣੀ ਨਾ ਹੋਵੇ ਜਾਂ ਕੋਈ ਨਵੀਂ ਮੰਗ ਹੋਵੇ। ਅਸੀਂ ਉਹੀ ਮੰਗ ਮੰਨੀ ਜਿਹੜੀ ਸਰਕਾਰ ਸਾਨੂੰ ਕਹਿ ਕੇ ਆਈ ਸੀ। ਇਹਨਾਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਕਰਜ਼ਾ ਮਾਫ ਕਰਾਂਗੇ, ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ, ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਅੱਜ ਅਸੀਂ ਕਹਿੰਦੇ ਉਹ ਲਾਗੂ ਕਰੋ। ਜਿਹੜੀ ਗੱਲ ਸਰਕਾਰ ਨੇ ਕਹਿ ਕੇ ਸ- ਸੱਤਾ 'ਚ ਆਈ ਹੋਵੇ ਤੇ ਫਿਰ ਉਹ ਲਾਗੂ ਕਰਨ ਦੇ ਵਿੱਚ ਕੀ ਦਿੱਕਤ ਆ? ਪਰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਵਾਰ, ਇਹ ਸਾਰੀਆਂ ਸਰਕਾਰਾਂ ਹੀ ਕਿਸਾਨੀ ਨੂੰ, ਅੱਜ ਅਸੀਂ ਸਵੇਰੇ ਜਦੋਂ ਸੰਗਰੂਰ ਤੋਂ ਆਏ ਤਾਂ ਜਿਹੜਾ ਪਿੱਛੇ ਇੰਡੀਅਨ ਆਇਲ ਦਾ ਪੰਪ ਹੈ, ਉੱਥੇ ਅਸੀਂ ਦੇਖਿਆ ਵੀ ਉਹਨਾਂ ਵੱਲੋਂ ਜੈ- ਫ- ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਟਰੈਕਟਰਾਂ 'ਤੇ ਤੇਲ ਪਾਓ, ਤੇ ਉਹ ਕਹਿੰਦੇ ਵੀ ਕੱਲ ਦਾ ਸਰਕਾਰ ਬ- ਤੇਲ ਬ- ਦੇਣਾ ਬੰਦ ਕਰਤਾ ਆ। ਅਸੀਂ ਕਿਹਾ ਕਿਉਂ? ਕਹਿੰਦੇ ਵੀ ਡੀਪੂ ਦੇ ਵਿੱਚ ਉਹਨਾਂ ਨੇ ਟਰੱਕ ਹੀ ਸਾਰੇ ਬਾਹਰ ਕੱਢਤੇ। ਇਹ ਕੱਲੀ ਬੀਜੇਪੀ ਸਰਕਾਰ ਨਹੀਂ, ਇਹ ਸਾਡੇ ਪੰਜਾਬ ਸਰਕਾਰ ਵੀ। ਪੰਜਾਬ ਡੀਪੂ ਪ- ਪ- ਸੰਗਰੂਰ ਦੇ ਕੋਲੇ ਹੋਵੇ, ਪੰਪ ਪ- ਪੰਜਾਬ 'ਚ ਹੋਣ ਤੇ ਤੇਲ ਬੰਦ ਕਿਵੇਂ ਹੋ ਜੇ? ਇਹ ਕਿਤੇ ਨਾ ਕਿਤੇ ਸਾਰੀਆਂ ਸਰਕਾਰਾਂ ਰਲ ਕੇ ਜਿਹੜੀਆਂ ਸਿਰਫ ਸੋਸ਼ਲ ਮੀਡੀਆ ਤੇ ਹੈ ਜਿਹੜੇ ਅਸੀਂ ਹੁਣ ਭ- ਭਗਵੰਤ ਮਾਨ ਨੂੰ ਵੀ ਇਹ ਨਾਲ ਦੀ ਨਾਲ ਪੁੱਛ ਲੈਣਾ ਚਾਹੁੰਦੇ ਆ, ਕਿਉਂਕਿ ਇਹ ਨਾ ਹੋਵੇ ਨਾ ਵੀ ਜਿਹੜੀਆਂ ਉਹ ਪਿਛਲੇ ਦਿਨੇ ਵੀ ਜਿਹੜਾ ਤੁਸੀਂ ਕਿਸਾਨਾਂ ਨੂੰ, ਜਦੋਂ ਕਿਸਾਨ ਆਪਣੀਆਂ ਮੰਗਾਂ ਲਈ ਚੰਡੀਗੜ੍ਹ ਆਉਂਦੇ ਜੇ, ਤੁਸੀਂ ਰੋਕਦੇ ਜੇ। ਸੋ ਕਿਸਾਨ ਨਹੀਂ ਰੁਕਣੇ, ਚਾਹੇ ਇਹ ਤੋਪਾਂ ਲਾ ਦੇਣ। ਜੇ ਇਹਨਾਂ ਕੋਲੇ ਤੋਪਾਂ ਨੇ ਤੇ ਸਾਡੇ ਵੀ ਟਰੈਕਟਰ ਟੈਂਕ। ਤੁਸੀਂ ਦੇਖੋ ਜੀ, ਜੇਕਰ ਇਹ ਸਰਕਾਰ ਕਿਸਾਨ ਹਮਾਇਤੀ ਹੁੰਦੀ ਤੇ ਪੰਪਾਂ ਤੇ ਕੀ, ਇਹਨਾਂ ਨੂੰ ਤਾਂ ਪੰਪਾਂ ਦੇ ਬਾਹਰ ਡੀਜ਼ਲ ਲੈ ਕੇ ਖੜ੍ਹਿਆ ਹੋਣਾ ਚਾਹੀਦਾ ਸੀ ਵੀ ਕਿਸਾਨਾਂ ਨੂੰ ਅਸੀਂ ਡੀਜ਼ਲ ਦਿੰਦੇ ਆ, ਕਿਸਾਨ ਆਪਣੇ ਹੱਕਾਂ ਲਈ ਲੜਨ ਜਾਣ। ਪਰ ਇਹਨਾਂ ਨੇ ਤਾਂ ਬ- ਬ- ਜਿਹੜੀ ਰਿਫਾਈਨਰੀ ਦੇ ਨਾਲ ਵਾਲੇ ਪੰਪ ਤੇ ਬ- ਤੇਲ ਬੰਦ ਕਰਤਾ। ਰਿਫਾਈਨਰੀ ਤੇ ਪੰਪ ਦੀ ਜਿਹੜੀ ਕੋਕੋ ਪੰਪ ਆ, ਸਾਂਝੀ ਕੰਧ ਸੀ, ਤੇ ਦੋ ਦਿਨ ਹੋ ਗਏ ਉੱਥੇ ਕੱਲ ਦੁਪਹਿਰ ਤੋਂ ਬਾਅਦ ਜਿਹੜਾ ਉਹ ਪੰਪ ਡਰਾਈ ਕਰਤੇ ਆ। ਇਹ ਸਰਕਾਰ ਸਿਰਫ ਜਿਹੜਾ ਇਹਦਾ ਚਿਹਰਾ ਆ ਉਹ ਦੋ ਹੋਰ ਹੈ। ਇਹ ਅਸਲ ਦੇ ਵਿੱਚ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਇਹ ਬੀਜੇਪੀ ਦੀ ਬੀ ਟੀਮ ਹੈ। ਇਹ ਸਰਕਾਰ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਚਾਹੇ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਬੀਜੇਪੀ ਦੀ ਸਰਕਾਰ ਹੈ। ਕਿਸਾਨਾਂ ਦਾ ਕੋਈ ਵਾਲੀ, ਕਿਉਂਕਿ ਕਿਸਾਨਾਂ ਦਾ ਜਿਹੜਾ, ਜੇ ਕਿਸਾਨ ਕਾਮਯਾਬ ਹੋ ਗਏ, ਜੇ ਮਜ਼ਦੂਰ ਕਾਮਯਾਬ ਹੋ ਗਿਆ, ਲੋਕ ਇਹਨਾਂ ਤੋਂ ਹ- ਸਵਾਲ ਕਰਨ ਲੱਗ ਪੈਣਗੇ, ਲੋਕ ਆਪਣੇ ਹੱਕ ਦੀ ਗੱਲ ਕਰਨ ਲੱਗ ਜਾਣਗੇ, ਲੋਕ ਆਪਣੇ ਜੋ ਉਹਨਾਂ ਦੇ ਰਾਈਟਸ ਨੇ, ਜੋ ਸੰਵਿਧਾਨ 'ਚ ਲਿਖਿਆ ਉਹ ਅ, ਜਾਣ। ਸਾਨੂੰ ਇਹ ਬਿਜਲੀ ਫ੍ਰੀ ਦੀਆਂ ਸਹੂਲਤਾਂ ਦਿੰਦੇ ਆ। ਕਦੀ ਕਿਸੇ ਸਰਕਾਰ ਨੇ ਕਿਹਾ ਵੀ ਅਸੀਂ ਪੜ੍ਹਾਈ ਫ੍ਰੀ ਦਈਏ? ਅਸੀਂ ਕਹਿੰਦੇ ਆ ਜਿਹੜੀ ਚੀਜ਼ ਚੰਗੀ ਦੇਣੀ, ਸਿੱਖਿਆ ਫ੍ਰੀ ਦਿਓ। ਜੇਕਰ ਕੋਈ ਚਾਰ ਕਿਸੇ ਗਰੀਬ ਦੇ ਚਾਰ ਜਵਾਕ ਪੜ੍ਹ ਜਾਣਗੇ ਤੇ ਕੋਈ ਜਿਹੜੇ ਅ, ਜਾਗਰੂਕ ਹੋ ਜਾਣਗੇ, ਤੇ ਸਿਰਫ ਜਿਹੜਾ ਸਿੱਖਿਆ ਦੇ ਪੱਧਰ ਤੇ ਪੂਰੇ ਭਾਰਤ ਦੇ ਵਿੱਚ ਸਿਰਫ ਇੱਕ ਪੇਂਟ ਤਾਂ ਜ਼ਰੂਰ ਹੋ ਰਿਹਾ ਤੇ ਸਮਾਰਟ ਸਕੂਲ ਬਣ ਰਹੇ ਨੇ, ਪਰ ਜੋ ਜ- ਹਕੀਕਤ ਹੈ ਜ਼ਮੀਨੀ ਤੋਂ ਆਪਾਂ ਸਭ ਜਾਣੂ ਆ ਵੀ ਨਾ ਸਕੂਲਾਂ ਦੇ ਵਿੱਚ ਕੋਈ ਸਟਾਫ ਹੈ ਕਿਤੇ। ਸੋ ਕੁੱਲ ਮਿਲਾ ਕੇ ਕਿੱਤਾ ਕਿਸਾਨੀ ਨੂੰ ਲਾ ਲਓ, ਆਪਣੀ ਜਵਾਨੀ ਨੂੰ ਲਾ ਲਓ, ਇਹ ਖਤਮ ਕਰਨਾ ਚਾਹੁੰਦੇ ਆ। ਜਿੰਨੇ ਇਹਨਾਂ ਨੇ ਬੈਰੀਕੇਡ ਇੱਥੇ ਲਾਏ ਆ, ਜੇ ਇੰਨੇ ਬੈਰੀਕੇਡ ਪਾਕਿਸਤਾਨ ਦੇ ਬਾਰਡਰ ਤੇ ਲਾਏ ਹੋਣ ਤੇ ਚਿੱਟਾ ਬੰਦ ਹੋ ਜਾਂਦਾ। ਰੋਜ਼ ਸਾਡੇ ਕਿਸਾਨ ਜ- ਨੌਜਵਾਨ ਚਿੱਟੇ ਦੇ ਵਿੱਚ ਮਰ ਰਹੇ ਨੇ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਸਾਨੂੰ ਤਾਂ ਪੰਜ ਦਿਨ ਹੋ ਗਏ, ਇਹ ਲੱਗਦਾ ਪਿਆ ਵੀ ਜਿਵੇਂ ਅਸੀਂ ਪੰਜਾਬ ਦੇ ਵਿੱਚੋਂ ਉਹ ਬੈਰੀਕੇਡ ਹੀ, ਅ, ਪ- ਸਰਹੱਦ ਖੋਲ੍ਹ ਦਿੱਤੀ ਆ ਤੇ ਇੱਕ ਸਰਹੱਦ ਜਿਹੜੀ ਹਰਿਆਣੇ ਦੇ ਬਾਰਡਰ ਤੇ ਨਵੀਂ ਬਣ ਗਈ ਆ।